ਸਵਾਗਤ ਆ ਵੀਰੋ ਤੁਹਾਡਾ ਆਪਣੇ YouTube channel ਤੇ। ਅੱਜ ਆਪਾਂ ਤੁਹਾਡੇ ਲਈ Mahindra ਦੋ ਸੌ ਪਚਵੰਜਾ ਦੋ ਸਿਲੰਡਰ D I ਵਿਕਾਊ ਲੈ ਕੇ ਆਏ ਆ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ ਜੋ ਤੁਹਾਡੇ ਤੱਕ ਸਾਰੀ ਜਾਣਕਾਰੀ ਪਹੁੰਚ ਸਕੇ। ਗੱਲ ਕਰੀਏ ਟਰੈਕਟਰ ਬਾਰੇ ਤਾਂ ਬਹੁਤ ਚੰਗੀ ਕੰਡੀਸ਼ਨ ਦਾ ਟਰੈਕਟਰ ਆ ਜੀ, ਬਹੁਤ ਸਾਫ ਸੋਹਣਾ ਟਰੈਕਟਰ ਆ, ਘਰੇਲੂ ਚੱਲਿਆ ਟਰੈਕਟਰ ਆ। ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ ਪੂਰਾ ਸਾਫ ਟਰੈਕਟਰ ਆ। ਕੱਲੇ ਰਿਮਾਂ ਤੇ ਰੰਗ ਵੱਜਿਆ ਹੋਇਆ ਦੁਬਾਰਾ, ਬਾਕੀ ਸਾਰਾ ਟਰੈਕਟਰ ਓਰੀਜਨਲ ਆ ਜੀ। ਦੇਖ ਪਰਖ ਕੇ ਤਸੱਲੀ ਕਰਕੇ ਵਾਹ ਚਲਾ ਕੇ ਫਿਰ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਜੇ ਆਪਾਂ ਟਾਇਰਾਂ ਦੀ ਗੱਲ ਕਰੀਏ, ਪੰਜਾਹ ਪੈਸੇ ਕੰਪਨੀ ਦੇ ਪੱਕੇ ਟਾਇਰ ਨੇ ਚਾਰੇ, ਰਿਮ ਪੂਰੇ ਸਾਫ਼ ਨੇ, ਰਿਮ ਰੰਗ ਪੇਂਟ ਹੋਏ ਆ ਦੁਬਾਰੇ, ਬਾਕੀ ਟਰੈਕਟਰ ਸਾਰਾ ਓਰੀਜਨਲ ਆ ਜੀ। ਨਵਿਆਂ ਵਰਗੀ ਬੈਟਰੀ ਆ, ਸੈਲਫ ਸਟਾਰਟ ਟਰੈਕਟਰ ਆ ਜੀ। ਦੇਖ ਸਕਦੇ ਹੋ ਤੁਸੀਂ ਪੰਜਾਬ ਨੰਬਰ ਟਰੈਕਟਰ ਆ, ਕੋਈ ਮਰਗਿਆਟ ਨਹੀਂ ਗਲਿਆ ਹੋਇਆ, ਓਰੀਜਨਲ ਨਾਲ ਦੇ ਮਰਗਿਆਟ ਨੇ। ਜੇ ਆਪਾਂ ਹੁਣ ਇਸ ਦੇ ਮਾਡਲ ਦੀ ਗੱਲ ਕਰੀਏ, ਉੱਨੀ ਸੌ ਅਠਾਸੀ ਮਾਡਲ ਟਰੈਕਟਰ ਆ ਜੀ ਇਹ, ਪੰਜਾਬ ਨੰਬਰ ਦਾ ਟਰੈਕਟਰ ਆ। ਪਿਛਲੇ ਹਿੱਸੇ ਤੋਂ ਤੁਸੀਂ ਦੇਖ ਸਕਦੇ ਹੋ ਪੂਰਾ ਸਾਫ਼ ਆ, ਲੈਂਕਾਂ ਦਾ ਡੰਡਾ ਫੱਟੀ ਟਰੈਕਟਰ ਦੇ ਨਾਲ ਆ। ਮਰਗਿਆਟ ਪੂਰੇ ਚੰਗੇ ਪਏ ਨੇ ਜੀ, ਕਿਸੇ ਪਾਸੋਂ ਗਲੇ ਨਹੀਂ ਹੋਏ। ਜੇ ਕੇ ਕੰਪਨੀ ਦੇ ਟਾਇਰ ਨੇ। ਇੰਜਣ ਗੇਅਰ ਦੀ ਵੀਰ ਦੀ ਫੁੱਲ ਤਸੱਲੀ ਹੋਊਗੀ ਜੀ। ਵਾਹ ਚਲਾ ਕੇ ਤਸੱਲੀ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਲਿਫਟ ਦਾ, ਇੰਜਣ ਦਾ, ਗੇਅਰ ਦਾ, ਪਿਛਲੇ ਹਿੱਸੇ ਦਾ ਬਿਲਕੁਲ ਨਵਾਂ ਟਰੈਕਟਰ ਆ। ਤਸੱਲੀ ਕਰਕੇ ਤੁਸੀਂ ਟਰੈਕਟਰ ਫਿਰ ਖਰੀਦ ਸਕਦੇ ਹੋ। ਦੁਬਾਰਾ ਫੇਰ ਦੱਸ ਦਿੰਦੇ ਹਾਂ, Mahindra ਦੋ ਸੌ ਪਚਵੰਜਾ ਦੋ ਸਿਲੰਡਰ ਟਰੈਕਟਰ ਆ ਜੀ ਇਹ। ਜਿਸ ਕਿਸੇ ਵੀਰ ਨੇ ਖਰੀਦਣਾ, ਖਰੀਦਣ ਦਾ ਚਾਹਵਾਨ, ਇੱਕ ਵਾਰ ਵੀਰ ਨੂੰ ਜ਼ਰੂਰ ਕਾਲ ਕਰੇ। ਟਰੈਕਟਰ ਬਾਰੇ ਬਣਦੀ ਜਾਣਕਾਰੀ ਪ੍ਰਾਪਤ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਜੇ ਹੁਣ ਆਪਾਂ ਇਸ ਦੀ ਡਿਮਾਂਡ ਦੀ ਗੱਲ ਕਰੀਏ, ਵੀਰ ਕੰਨੀਓ ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ ਰੱਖੀ ਗਈ ਆ। ਇਹ ਕੋਈ ਪੱਕਾ ਰੇਟ ਨਹੀਂ, ਮੌਕੇ ਤੇ ਤੁਹਾਡਾ ਪੂਰਾ ਮਾਨਤਾਨ ਕੀਤਾ ਜਾਊਗਾ। ਜੋ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰਕੇ ਜਾਊਗਾ, ਵੀਰ ਉਸ ਦਾ ਸਪੈਸ਼ਲ ਮਾਨਤਾਨ ਕਰਨਗੇ। ਮਾਲਕ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, ਚੁਰਾਨਵੇਂ ਛੇ ਇਕਤਾਲੀ ਤੇ ਵੀਰ ਨੂੰ ਫੋਨ ਕਰ ਸਕਦੇ ਹੋ ਜੀ ਤੁਸੀਂ।
ਤੇਰਾਂ ਪੰਜ ਸੌ ਤਿੰਨ ਤੇਰਾਂ।
ਟਰੈਕਟਰ ਬਹੁਤ ਸੋਹਣਾ ਸਾਂਭਿਆ ਹੋਇਆ ਚੰਗਾ ਟਰੈਕਟਰ ਆ। ਆਪਣੇ ਚੈਨਲ ਤੇ ਐਡ ਲਾਉਣ ਵਾਸਤੇ ਵੀਰੋ ਸਕਰੀਨ ਉੱਤੇ ਚੱਲ ਰਹੇ ਨੰਬਰ ਤੇ ਵੀਡੀਓ ਬਣਾ ਕੇ ਜਾਂ ਫੋਟੋਆਂ ਸੈਂਡ ਕਰੋ, ਆਪਾਂ ਤੁਹਾਡੀ ਐਡ ਫ੍ਰੀ ਦੇ ਵਿੱਚ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।